ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਤੁਹਾਨੂੰ ਪਤਾ ਕਿ ਆਪਾਂ ਤੁਹਾਡੇ ਲਈ ਆਫਰਾਂ ਲੈ ਕੇ ਆਉਂਦੇ ਰਹਿੰਦੇ ਹਾਂ, ਸੋ ਬਣੇ ਰਿਹਾ ਕਰੋ ਆਪਣੇ ਇਸ ਪੇਜ ਦੇ ਨਾਲ, ਕਿਉਂਕਿ ਆਪਾਂ ਆਪਣੇ ਇਸ ਪੇਜ ਦੇ ਉੱਪਰ ਹਰ ਰੋਜ਼ ਇੱਕ ਵੀਡੀਓ ਅਪਲੋਡ ਕਰਦੇ ਰਹਿੰਦੇ ਹਾਂ। ਜਿਵੇਂ ਜਿਵੇਂ ਸਾਡੇ ਕੋਲ ਸਟਾਕ ਆਉਂਦਾ, ਉਵੇਂ ਉਵੇਂ ਅਸੀਂ ਨਾਲ ਦੀ ਨਾਲ ਕਲੀਅਰ ਕਰਦੇ ਰਹਿੰਦੇ ਹਾਂ। ਸੋ ਬਹੁਤ ਵਧੀਆ ਆਫਰ ਆ ਅੱਜ ਦੀ ਜੋ ਤੁਹਾਡੇ ਲਈ ਲੈ ਕੇ ਆਇਆ। ਇਹ ਆਫਰ ਦਸ ਦਸੰਬਰ ਤੱਕ, ਆਉਣ ਵਾਲੀ ਦਸ ਦਸੰਬਰ ਤੱਕ ਇਹ ਆਫਰ ਰਹੇਗੀ। ਆਫਰ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ Real ਦਾ ਜੂਸ ਆ, Real ਦਾ ਇੱਕ ਲੀਟਰ ਦਾ ਜੂਸ ਆ ਦੋਸਤੋ, ਜਿਸ ਦੀ ਐਮ ਆਰ ਪੀ ਇੱਕ ਸੌ ਤੀਹ ਰੁਪਏ ਆ। ਬਿਲਕੁਲ ਫਰੈਸ਼ ਸਟਾਕ ਆ, ਕੋਈ ਐਕਸਪਾਇਰੀ ਮਾਲ ਨਹੀਂ, ਕੋਈ ਖਰਾਬ ਮਾਲ ਨਹੀਂ, ਬਿਲਕੁਲ ਫਰੈਸ਼ ਸਟਾਕ ਆ। ਇਹ ਜਿਹੜਾ ਸਾਡੇ ਕੋਲੋਂ ਤੁਸੀਂ ਲੈ ਸਕਦੇ ਹੋ ਸਿਰਫ ਤੇ ਸਿਰਫ ਸੌ ਰੁਪਏ ਦਾ ਇੱਕ ਡੱਬਾ। ਆਉਣ ਵਾਲੀ ਦਸ ਦਸੰਬਰ ਤੱਕ ਇਹ ਆਫਰ ਰਹੇਗੀ। ਸੋ ਆਫਰ ਦਾ ਵੱਧ ਤੋਂ ਵੱਧ ਫਾਇਦਾ ਲਿਓ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਮੈਕਸ ਜੂਸ ਦਾ ਇੱਕ ਲੀਟਰ ਦਾ ਇੱਕ ਡੱਬਾ ਸਿਰਫ ਸੌ ਰੁਪਏ ਦਾ, ਇੱਕ ਸੌ ਤੀਹ ਵਾਲਾ ਸਿਰਫ ਸੌ ਰੁਪਏ ਦਾ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਧੰਨਵਾਦ ਜੀ ਸਾਰਿਆਂ ਦਾ, ਸਤਿ ਸ਼੍ਰੀ ਅਕਾਲ ਜੀ।